ਦੋਸਤੋ, ਆਹ ਵੀਡੀਓ ਦੇਖ ਕੇ ਹਰ ਇੱਕ ਦਾ ਰੋਣਾ ਆ ਜਾਵੇਗਾ। ਇਹ ਵੀਡੀਓ ਪੰਜਾਬ ਦੇ ਮਾਝਾ ਏਰੀਏ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਦਰਿਆ ਦਾ ਬੰਨ ਖੇਤਾਂ ਵੱਲ ਨੂੰ ਟੁੱਟਿਆ ਹੈ ਅਤੇ ਉੱਥੇ ਖੜੇ ਕਿਸਾਨ ਭੁੱਬਾਂ ਮਾਰ-ਮਾਰ ਰੋਏ ਹਨ ਅਤੇ ਕਹਿ ਰਹੇ ਹਨ ਕਿ ਰੱਬਾ ਤੂੰ ਸਾਡੇ ਨਾਲ ਮਾੜੀ ਕੀਤੀ। ਇਸ ਤਰ੍ਹਾਂ ਭੁੱਬਾਂ ਮਾਰਦੇ ਕਿਸਾਨਾਂ ਦਾ ਦੁੱਖ ਝੱਲਿਆ ਨਹੀਂ ਜਾਂਦਾ। ਕਿਸਾਨਾਂ ਦੀ ਇਹ ਵੀਡੀਓ ਵੀ ਤੁਸੀਂ ਅੱਗੇ ਦੇਖ ਸਕਦੇ ਹੋ।
ਡਟ ਗਏ। ਵਾਹਿਗੁਰੂ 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 ਨੇ ਸਾਡਾ ਚੰਗੀ ਨਹੀਂ ਕੀਤੀ, ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ ਨੇ ਸਾਡਾ ਚੰਗੀ ਨਹੀਂ ਕੀਤੀ। ਹਾਲੀ ਵਾਲਾ ਬੰਦ ਤੋੜਦਾ ਤੂੰ। ਵਾਹਿਗੁਰੂ ਵਾਹਿਗੁਰੂ ਤੋਂ ਚੰਗੀ ਨਹੀਂ ਕੀਤੀ। ਵਾਹਿਗੁਰੂ ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ। ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ। ਇੱਧਰ ਹੋ ਯਾਰ, ਚਾਚਾ ਲੈ ਜਾਊ ਨਾਲ। ਮੈਂ ਜਾਣਾ ਨਾਲ ਹੀ। ਵਾਹਿਗੁਰੂ ਚੰਗੀ ਨਹੀਂ ਕੀਤੀ। ਵਾਹਿਗੁਰੂ ਤੂੰ, ਵਾਹਿਗੁਰੂ ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ ਚੌਦਾਂ ਦਿਨ ਮਰ ਗਏ।
ਇਸ ਤਰ੍ਹਾਂ ਦੋਸਤੋ, ਪੰਜਾਬ ਦੇ ਹਾਲਾਤ ਹੁਣ ਦੇਖੇ ਨਹੀਂ ਜਾ ਰਹੇ, ਬਹੁਤ ਹੀ ਮਾੜੇ ਹਾਲਾਤ ਹੋ ਚੁੱਕੇ ਨੇ ਪੰਜਾਬ ਦੇ। ਆਪਾਂ ਤਾਂ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਜਲਦ ਤੋਂ ਜਲਦ ਪੰਜਾਬ ਦੇ ਹਾਲਾਤ ਠੀਕ ਹੋ ਜਾਣ। ਦੋਸਤੋ, ਤੁਸੀਂ ਵੀ ਵਾਹਿਗੁਰੂ ਲਿਖ ਕੇ ਪੰਜਾਬ ਦੇ ਕਿਸਾਨਾਂ ਲਈ ਅਰਦਾਸ ਜ਼ਰੂਰ ਕਰੋ।